ਲਓ ਵੀ ਮਿੱਤਰੋ, ਬਾਈ
ਬਾਹਰ ਜਾਓ, ਬਾਹਰ ਜਾਓ, ਬਾਹਰ ਜਾਓ। ਇੱਧਰ ਆਪਾਂ ਥੋੜੀ ਦਵਾ ਹੋ ਗਿਆ।
ਸਾਰੇ ਮਗਰਲੇ ਪਾਸੇ ਆ ਜੀ।
ਸ਼ੇਰ ਬਾਈ।
ਇੱਧਰ ਮਗਰ ਆ ਜਾਓ ਮਾੜਾ ਜੀ।
Hello, hello, hello. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕੜੇ ਹੋ ਸਾਰੇ?
ਠੀਕ ਆ ਬਾਈ, ਠੀਕ ਆ।
ਰੌਣਕ ਲੱਗ ਗਈ ਫੇਰ ਆਪਣੇ ਗਰਾਊਂਡਾਂ 'ਚ ਇੱਕ ਵਾਰੀ, ਹੈ ਨਾ? ਖੁਸ਼ ਹੋ ਬਾਈ ਸਾਰੇ ਦੇਖ ਕੇ ਅੱਜ ਦਾ ਮਾਹੌਲ ਤੁਸੀਂ? ਚਲੋ ਵਧੀਆ ਹੋ ਗਿਆ ਇਹ। ਆਪਾਂ ਤੁਹਾਡੇ ਨਾਲ ਦੋ ਕੁ ਗੱਲਾਂ ਕਰਨੀਆਂ ਨੇ, ਬਸ ਧਿਆਨ ਨਾਲ ਸੁਣ ਲਿਓ। ਬਾਕੀ ਫਿਰ ਆਪਾਂ ਆਪਣਾ ਟੂਰਨਾਮੈਂਟ ਅੱਗੇ ਸ਼ੁਰੂ ਕਰ ਲੈਣਾ। ਉਧਰ ਬਾਅਦ ਚ ਸੁਣ ਲਿਓ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚਣ ਲਈ ਧੰਨਵਾਦ, ਕਿਉਂਕਿ ਤੁਸੀਂ ਦੂਜੀ ਵਾਰੀ ਪਹੁੰਚੇ ਹੋ। ਪਹਿਲਾਂ ਵੀ ਬਹੁਤ ਵੱਡਾ ਇਕੱਠ ਸੀ ਪਿਛਲੀ ਵਾਰੀ, ਜਦੋਂ ਇੱਥੇ ਮੀਂਹ ਪੈ ਗਿਆ, ਪਰ ਤੁਸੀਂ ਉਦੋਂ ਵੱਧ ਇਕੱਠ ਕਰ ਲਿਆ ਵਾਰੀ। ਇਹਨੂੰ ਦੇਖ ਕੇ ਸਾਰੀ ਸੰਗਤ ਵੀ ਖੁਸ਼ ਆ, ਸਾਡੀ ਟੀਮ ਵੀ ਖੁਸ਼ ਆ, ਔਰ ਕਰਤੋਂ ਪਿੰਡ ਵੀ ਸਾਰਾ ਖੁਸ਼ ਆ ਤੇ ਇੱਥੇ ਦੀ ਮੈਨੇਜਮੈਂਟ ਵੀ ਖੁਸ਼ ਆ। ਮੈਂ ਤੁਹਾਡੇ ਇੱਕ ਵਾਅਦਾ ਕਰਨਾ ਚਾਹੁੰਦਾ, ਬਸ ਗੌਰ ਨਾਲ ਸੁਣਿਓ, ਜਿੰਨੇ ਵੀ ਤੁਸੀਂ ਇੱਥੇ ਆਪੋ ਆਪਣੇ ਬੱਚੇ ਲੈ ਕੇ ਆਏ ਹੋ, ਚਾਹੇ ਤੁਸੀਂ ਉਹਨਾਂ ਦੇ ਮਾਂ-ਬਾਪ ਹੋ ਜਾਂ ਤੁਸੀਂ ਬੱਚਿਆਂ ਦੇ ਕੋਚ ਸਾਹਿਬਾਨ ਹੋ, ਮੇਰੀ ਗੱਲ ਧਿਆਨ ਨਾਲ ਸੁਣ ਲਿਓ ਕਿ ਜਿਹੜਾ ਇਕੱਠ ਅੱਜ ਇੱਥੇ ਹੋਇਆ, ਆਪਾਂ ਇਹ ਬਰਕਰਾਰ ਰੱਖਾਂਗੇ। ਤੁਹਾਡੇ ਇੱਕ ਇੱਕ ਸਟੈਪ ਦਾ, ਇੱਕ ਇੱਕ ਕਦਮ ਦਾ, ਜਿਹੜਾ ਤੁਸੀਂ ਸਾਡੇ ਨਾਲ ਪੱਟਿਆ, ਇਹਦਾ ਵੱਧ ਚੜ੍ਹ ਕੇ ਮੁੱਲ ਪਾਵਾਂਗੇ। ਇਹ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਮਤਲਬ ਬੱਚਿਆਂ ਦੇ ਲਈ ਜਿੱਥੇ ਤੱਕ ਜਾਣਾ ਪਿਆ ਜਾਵਾਂਗੇ, ਜੋ ਕਰਨਾ ਪਿਆ ਕਰਾਂਗੇ, ਜਿਹਨੂੰ ਮਿਲਣਾ ਪਿਆ ਮਿਲਾਂਗੇ, ਮਤਲਬ ਹਰ ਇੱਕ ਉਹ ਬਣਦਾ ਹੱਲ ਕਰਾਂਗੇ ਜਿਹਦੇ ਨਾਲ ਸਾਡੇ ਬੱਚੇ ਟੌਪ ਤੇ ਜਾਣਗੇ। ਇਹ ਕੰਮ ਸੌਖਾ ਨਹੀਂ। ਤੁਹਾਨੂੰ ਇੱਕ ਚੀਜ਼ ਸਾਰਿਆਂ ਨੂੰ ਦੱਸਣਾ ਚਾਹੁੰਦਾ, ਓਲੰਪਿਕ ਤੱਕ ਬੱਚਿਆਂ ਨੂੰ ਲੈ ਕੇ ਜਾਣਾ ਕੋਈ ਮਜ਼ਾਕ ਨਹੀਂ ਹੈ। ਮੇਰੇ ਵਰਗਾ ਕੋਈ ਵੀਡੀਓ ਦੇ ਵਿੱਚ ਇੰਸਟਾਗ੍ਰਾਮ ਤੇ ਚੱਕ ਕੇ ਮੂੰਹ ਹਿਲਾ ਕੇ ਮੈਂ ਕਹਿਣਾ ਕਿ ਬੱਚਿਆਂ ਨੂੰ ਓਲੰਪਿਕ 'ਚ ਲੈ ਜਾਵਾਂਗੇ, ਜਿਹੜੇ ਕੋਚ ਦੇਖਦੇ ਨੇ ਓਲੰਪਿਕ ਦੇ ਮੈਚਾਂ ਨੂੰ, ਉਹਨਾਂ ਨੂੰ ਪਤਾ ਕਿ ਇੱਕ ਓਲੰਪਿਕ ਦਾ ਐਥਲੀਟ ਬਣਦਾ ਕਿਵੇਂ ਆ। ਬਹੁਤ ਜ਼ਿਆਦਾ ਮਿਹਨਤ ਹੁੰਦੀ ਆ, ਮਿਹਨਤ ਨਾਲੋਂ ਜ਼ਿਆਦਾ ਦਿਮਾਗੀ ਵਰਕ ਹੁੰਦਾ। ਦਿਮਾਗੀ ਵਰਕ ਮਤਲਬ ਉਹਦੀ ਡਾਈਟ ਬਹੁਤ ਅਲੱਗ ਹੁੰਦੀ ਆ, ਉਹਦਾ ਵਰਕਆਊਟ ਬਹੁਤ ਅਲੱਗ ਹੁੰਦਾ, ਉਹਦਾ ਐਟਮੋਸਫੀਅਰ ਬੱਚੇ ਦੇ ਜਿਹੜਾ ਆਲੇ ਦੁਆਲੇ ਆਪਾਂ ਬਣਾ ਕੇ ਰੱਖਣਾ, ਮਤਲਬ ਉਹ ਮਾਹੌਲ ਅਲੱਗ ਹੁੰਦਾ। ਆਪਾਂ ਉਹ ਬਣਾਉਣਾ ਇੱਥੇ ਹਰ ਹਾਲਤ ਦੇ ਵਿੱਚ। ਇਹ ਅਕਾਲ ਯੁੱਗ ਖੇਡਾਂ, ਇਹ ਤਾਂ ਹੀ ਆਪਾਂ ਨਾਮ ਰੱਖਿਆ, ਅਕਾਲ ਯੁੱਗ ਨਾਮ ਤਾਂ ਰੱਖਿਆ ਕਿ ਅਸੀਂ ਆਪਣੀ ਸੈਲਫ ਤੇ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਕਿ ਅਸੀਂ ਇਹ ਕੰਮ ਅਸੀਂ ਖੁਦ ਕੀਤਾ। ਅਕਾਲ ਯੁੱਗ ਮਤਲਬ ਇਹ ਪ੍ਰਮਾਤਮਾ ਦੀ ਜੁਗਤ ਆ, ਪ੍ਰਮਾਤਮਾ ਦਾ ਹੀ ਇਹ ਇੱਕ ਹੁਕਮ ਆ ਜਿਹੜਾ ਸਾਡੇ ਤੇ ਹੋ ਗਿਆ ਤੇ ਆਪਾਂ ਸਾਰੇ ਤੁਰ ਪਏ। ਹਜੇ ਸਿਰਫ ਇਹ ਖੇਡਾਂ ਆਪਾਂ ਇਕੱਲੀ 100 ਮੀਟਰ ਤੋਂ ਸ਼ੁਰੂ ਕੀਤੀ।
ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਤਰ੍ਹਾਂ ਦੇ 200 ਮੀਟਰ ਹੋ ਗਿਆ, 400 ਹੋ ਗਿਆ, ਜਿੰਨੀਆਂ ਗੇਮਾਂ ਨੇ, ਜੈਵਲਿਨ ਥਰੋ ਹੋ ਗਿਆ, ਸ਼ਾਟ ਪੁੱਟ ਹੋ ਗਿਆ, ਸਾਈਕਲਿੰਗ ਹੋ ਗਈ, ਮਤਲਬ ਸਾਰੀਆਂ ਗੇਮਾਂ ਦੇ ਅੰਡਰ ਵਿੱਚ ਤੁਹਾਨੂੰ ਖੇਡਣ ਨੂੰ ਮਿਲਣਗੀਆਂ। ਇਹ ਤੁਹਾਡਾ ਸਾਡਾ ਵਾਅਦਾ, ਮਤਲਬ ਤੁਸੀਂ ਜੁੜ ਕੇ ਰਹੋ, ਬੱਚਿਆਂ ਨੂੰ ਸਾਂਭ ਕੇ ਰੱਖਿਓ, ਇਹਨਾਂ ਨੂੰ ਪ੍ਰੈਕਟਿਸ ਕਰਾਉਂਦੇ ਰਹੋ, ਵਧੀਆ ਟ੍ਰੇਨਿੰਗ ਦਿੰਦੇ ਰਹੋ। ਇੱਕ ਚੀਜ਼ ਐਥਲੈਟਿਕ ਹੀ ਕਿਉਂ ਚੂਜ਼ ਕੀਤੀ ਆਪਾਂ, ਮਤਲਬ ਕਿਉਂ ਆਪਾਂ ਇਹ ਜਿਹੜੀਆਂ ਲਾਈਨਾਂ ਤੁਸੀਂ ਦੇਖੀਆਂ ਨੇ, ਆਹ ਜਿਹੜੀਆਂ ਕਲੀਆਂ ਮਾਰੀਆਂ ਹੋਈਆਂ ਨੇ, ਇਹੀ ਆਪਾਂ ਕਿਉਂ ਚੂਜ਼ ਕੀਤੀਆਂ? ਕਿਉਂਕਿ ਮੇਰਾ ਵੀ ਇਹ ਮੰਨਣਾ ਔਰ ਸਾਰੀਆਂ ਕੋਚ ਸਾਹਿਬਾਨਾਂ ਦਾ, ਖੇਡ ਸੰਸਥਾਵਾਂ ਦਾ ਇਹ ਮੰਨਣਾ ਕਿ ਐਥਲੈਟਿਕ ਸਾਰੀਆਂ ਗੇਮਾਂ ਦੀ ਮਾਂ। ਮਤਲਬ ਜਿਵੇਂ ਨਾ ਇੱਕ ਘੋੜੇ ਵਾਲਾ ਦੇਖੋ ਤੁਸੀਂ, ਜਦ ਤੁਸੀਂ ਘੋੜੇ ਦਾ ਨਵਾਂ ਬੱਚਾ ਲਓਗੇ, ਉਹਦੀ ਚਾਲ ਕੱਢਣੀ ਪੈਂਦੀ ਆ। ਉਹਦੇ ਲਈ ਇੱਕ ਸਪੈਸ਼ਲ ਬੰਦਾ ਰੱਖਣਾ ਪੈਂਦਾ ਜਿਹੜਾ ਉਹਨੂੰ ਭੱਜਣਾ ਸਿਖਾਉਂਦਾ ਵੀ ਇਹਦੇ ਪੈਰ ਕਿਵੇਂ ਚੱਲਣਗੇ। ਐਥਲੈਟਿਕ ਪਹਿਲਾਂ ਤੁਹਾਨੂੰ ਭੱਜਣਾ ਸਿਖਾਉਂਦੀ ਆ ਬੱਚਿਆਂ ਨੂੰ ਕਿ ਇਹ ਭੱਜੂ ਕਿਵੇਂ, ਇਹਦੀ ਜਿਹੜੀ ਸਟੈਪ ਦੀ ਮੂਵਮੈਂਟ ਆ ਉਹ ਕਿਵੇਂ ਹੋਣੀ ਆ, ਫਿਰ ਜਾ ਕੇ ਬੱਚਾ ਅੱਗੇ ਤਕੜਾ ਹੁੰਦਾ। ਮਤਲਬ ਪਹਿਲਾਂ ਪ੍ਰੈਕਟਿਸ ਜਿਹੜੀ ਤੁਹਾਨੂੰ ਪਰਫੈਕਟ ਬਣਾਊ, ਫਿਰ ਬੱਚਾ ਜਿਹੜੀ ਮਰਜ਼ੀ ਗੇਮ ਖੇਡ ਲਵੇ, ਐਟਲੀਸਟ ਉਹਨੂੰ ਪਹਿਲਾਂ ਭੱਜਣਾ ਤਾਂ ਆਉਣਾ ਚਾਹੀਦਾ ਨਾ ਸਿੱਧਾ। ਬਹੁਤ ਆਪਣੇ ਬੱਚੇ ਨੇ ਹਲੇ ਸਿੱਧਾ ਸਿੰਪਲ ਭੱਜ ਵੀ ਨਹੀਂ ਹੁੰਦਾ ਉਹਨਾਂ ਤੋਂ, ਮਤਲਬ ਲੱਤਾਂ ਉਹਨਾਂ ਦੀਆਂ ਇੰਨੀਆਂ ਨਾ ਤਾਂ ਤਾਕਤਵਰ ਨੇ, ਨਾ ਖੁੱਲੀਆਂ ਹੋਈਆਂ ਨੇ। ਸੋ ਆਪਾਂ ਐਥਲੈਟਿਕ ਤੋਂ ਸ਼ੁਰੂ ਕੀਤਾ। ਮੇਰਾ ਇਹ ਸੁਪਨਾ ਬਈ ਆਪਾਂ ਹਰ ਬਣਦਾ ਹੱਲ ਕਰਾਂਗੇ ਕਿ ਪੂਰਾ ਹੋਵੇ। ਮੈਂ ਤੁਹਾਡੇ ਸਾਰਿਆਂ ਨਾਲ ਅੱਗੇ ਤੇ ਸ਼ੇਅਰ ਕਰਨਾ ਚਾਹੁੰਦਾ। ਅੱਜ ਆਪਾਂ 13ਵਾਂ 14ਵਾਂ ਸਾਲਾਨਾ ਖੇਲੋ ਇੰਡੀਆ ਖੇਡਾਂ ਦੇ ਵਿੱਚ ਮਤਲਬ 14ਵੇਂ, 13ਵੇਂ, 14ਵੇਂ ਨੰਬਰ ਤੇ ਆਪਾਂ ਖੜੇ ਆ, ਜਦ ਕਿ ਕਦੇ ਆਪਾਂ ਸਭ ਤੋਂ ਮੋਹਰੀ ਹੁੰਦੇ ਸੀ। ਅੱਜ ਆਪਾਂ 13ਵਾਂ 14ਵੇਂ ਨੰਬਰ ਤੇ ਆ, ਕੱਲਾ ਚੰਡੀਗੜ੍ਹ 16ਵੇਂ ਤੇ ਆ, ਮਤਲਬ ਕੱਲਾ ਚੰਡੀਗੜ੍ਹ ਆਪਣੇ ਬਰਾਬਰ ਦੇ ਮੈਡਲ ਨਹੀਂ ਬੈਠਾ। ਸੋ ਮੇਰਾ ਇਹ ਸੁਪਨਾ ਕਿ ਹਰ ਚੌਥਾ ਬੱਚਾ ਪੰਜਾਬ ਦਾ ਐਥਲੀਟ ਬਣਨ ਬਾਰੇ ਸੋਚੇ। ਇਹ ਹੋਣਾ ਕਿਵੇਂ ਆ? ਆਪਾਂ ਨੂੰ ਚਾਹੇ ਸੋਸ਼ਲ ਮੀਡੀਆ, ਚਾਹੇ ਪਿੰਡਾਂ ਦਾ ਆਪਾਂ ਨੂੰ ਮਾਹੌਲ ਇਹੋ ਜਿਹਾ ਬਣਾਉਣਾ ਪੈਣਾ ਕਿ ਬੱਚੇ ਇੱਕ ਦੂਜੇ ਨੂੰ ਦੇਖ ਕੇ ਸਿੱਖ ਲੈਣ ਕਿ ਮੈਂ ਵੀ ਇਹ ਕੰਮ ਕਰਨਾ, ਮੈਂ ਵੀ ਇਹ ਕੰਮ ਕਰਨਾ। ਆਪਾਂ ਪੂਰੀ ਫੋਰਸ ਦੇ ਨਾਲ ਲੱਗੇ ਹੋਏ ਆ। ਔਰ ਅੱਜ ਵੀ ਇੱਥੇ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਤਾਂ ਉਹਦੇ ਲਈ ਪਹਿਲਾਂ ਮਾਫੀ ਚਾਹੁੰਦੇ ਹਾਂ, ਸਾਡੇ ਲਈ ਇਹ ਕੰਮ ਹਲੇ ਨਵਾਂ। ਤੁਹਾਡੇ ਤੋਂ ਪਹਿਲਾਂ ਮਾਫੀ ਮੰਗ ਲਈ, ਪਰ ਜਿਵੇਂ ਜਿਵੇਂ ਅੱਗੇ ਆਪਾਂ ਵੱਧਦੇ ਜਾਵਾਂਗੇ, ਉਵੇਂ ਦੀ ਉਵੇਂ ਆਪਾਂ ਸੁਧਾਰ ਕਰਦੇ ਜਾਵਾਂਗੇ ਆਪਣੀਆਂ ਖੇਡਾਂ ਦੇ ਵਿੱਚ। ਸੋ ਇੱਕ ਵਾਰੀ ਤਾੜੀ ਮਾਰ ਕੇ ਖੇਡਾਂ ਦਾ ਆਪਾਂ ਆਗਾਜ਼ ਕਰ ਦਈਏ। ਸੋ ਮੈਂ ਇੱਕ ਵਾਰੀ ਫੇਰ ਵਾਅਦਾ ਕਰਦਾ, ਤੁਹਾਡੇ ਬੱਚੇ ਜਿੱਤਣ ਦੀ ਹਿੰਮਤ ਰੱਖਣ, ਹਰ ਬਣਦਾ ਇਨਾਮ ਦੇਵਾਂਗੇ, ਜਿੰਨੀ ਉਹਨਾਂ ਨੂੰ ਪ੍ਰਮੋਸ਼ਨ ਦੇ ਸਕੇ ਉਹ ਦੇਵਾਂਗੇ। ਆਪਾਂ ਇਨਾਮ ਰੱਖੇ ਨੇ, ਉਹ ਤੁਸੀਂ ਮੇਰੇ ਨਾਲ ਸੋਸ਼ਲ ਮੀਡੀਆ ਤੇ ਸੁਣ ਵੀ ਰਹੇ ਹੋਣਗੇ। 8 ਸਾਲ ਦੇ ਬੱਚੇ ਨੂੰ ਤੁਹਾਨੂੰ ਮੈਂ ਲਿਖਤੀ ਰੂਪ ਦੇ ਵਿੱਚ ਵੀ ਦੱਸ ਦੇਣਾ ਕਿ ਆਪਣੇ ਖੇਡਾਂ ਦੇ ਵਿੱਚ ਕਿਹੜੇ ਕਿਹੜੇ ਇਨਾਮ ਮਿਲਦੇ ਨੇ। ਆਪਣੇ ਕੋਲ ਹੈ ਸਾਡੀ ਲਿਖਤੀ ਰੂਪ ਦੇ ਵਿੱਚ ਜਿਹੜਾ ਮੈਂ ਭੇਜਿਆ ਤੁਹਾਨੂੰ? ਹੈਗਾ? ਮੇਰੀ ਗੱਡੀ ਕੱਢੋ। ਦੇਖ ਤਾਂ ਕੱਢ ਕੇ। ਬਸ ਇੱਕ ਕਰਾਂਗੇ।
ਅੰਡਰ 8 ਹਨਾ। ਪਹਿਲਾਂ ਤਾਂ 8 ਸਾਲ ਦੇ ਬੱਚੇ, ਜਿਹਦੇ ਵਿੱਚ ਮੁੰਡੇ ਤੇ ਕੁੜੀਆਂ ਦੋਨੋਂ ਅਲੱਗ-ਅਲੱਗ ਭੱਜਣਗੇ। ਜਿਹੜਾ ਵੀ 8 ਸਾਲ ਦਾ ਬੱਚਾ ਆਪਣਾ ਜਿੱਤੂ, ਉਹਨੂੰ ਇੱਕ ਸਾਈਕਲ ਮਿਲੂ, ਚਾਹੇ ਉਹ ਬੱਚਾ ਚਾਹੇ ਆਪਣੀ ਬੱਚੀ ਆ। ਔਰ ਨਾਲ ਦੀ ਨਾਲ ਜਿਹੜਾ ਪਹਿਲੇ ਇਨਾਮ ਆ 1100, ਦੂਜਾ ਵੀ 1100, ਤੀਜਾ 500, ਦੋਨਾਂ ਲਈ, ਮੁੰਡਿਆਂ ਲਈ ਵੀ ਕੁੜੀਆਂ ਲਈ ਵੀ। ਸੋ ਜਿਹੜੇ ਅੰਡਰ 11 ਬੁਆਏਜ਼ ਤੇ ਗਰਲਜ਼ ਆਪਣੀਆਂ ਨੇ, ਉਹਨਾਂ ਲਈ ਹੈਗਾ ਪਹਿਲਾ ਇਨਾਮ 2100, ਦੂਜਾ 1500, ਤੀਜਾ ਹੈਗਾ 1000। ਔਰ ਨਾਲ ਦੀ ਨਾਲ ਉਹਨਾਂ ਨੂੰ ਇੱਕ ਇੱਕ ਸਾਈਕਲ ਮਿਲੂ ਔਰ ਇਹ ਇਨਾਮ ਹੌਲੀ ਹੌਲੀ ਆਪਾਂ ਵਧਾਵਾਂਗੇ ਵੀ। ਸੋ ਥੋੜੇ ਜਿਹਾ ਅੱਗੋਂ ਵੱਡੀਆਂ ਕੈਟੇਗਰੀ।